जो आतंकवाद और उग्रवाद पंजाब में बढ़ रहा है, how do we handle that?
ਤੁਸੀਂ ਕਿਵੇਂ ਸਾਰੇ ਲੋਕਾਂ ਨੂੰ ਅੱਤਵਾਦੀ ਕਹਿ ਸਕਦੇ ਹੋ? ਅੱਜ kulwinder kaur ਦੇ ਉੱਤੇ FIR ਦਰਜ ਕਰਤੀ, ਕੰਗਣਾ ਦੇ ਬਿਆਨ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ?
ਜੀ।
जो आतंकवाद और उग्रवाद पंजाब में बढ़ रहा है, how do we handle that?
ਜਦੋਂ ਹਿਮਾਚਲ ਦੇ ਵਿੱਚ ਪੰਜਾਬ ਦੇ ਪੁੱਤਾਂ ਨੂੰ ਮਾਰਿਆ ਜਾਂਦਾ, ਜਦੋਂ ਘੁੰਮਣ ਵਾਸਤੇ ਜਾਂਦੇ ਆ, ਉਦੋਂ ਅੱਤਵਾਦ ਨਹੀਂ ਹੁੰਦਾ? ਉਦੋਂ ਕੰਗਣਾ ਕਿਉਂ ਨਹੀਂ ਬੋਲਦੀ?
ਜੀ।
ਉਦੋਂ ਕੰਗਣਾ ਚੁੱਪ ਕਿਉਂ ਹੁੰਦੀ ਹੈ? ਕੀ ਉਦੋਂ ਅੱਖਾਂ ਬੰਦ ਹੋ ਜਾਂਦੀਆਂ, ਫੋਨ ਦਾ ਇੰਟਰਨੈਟ ਮੁੱਕ ਜਾਂਦਾ, ਜਾਂ ਉਦੋਂ ਕੰਗਣਾ ਨੂੰ ਦੀਸਣੋਂ ਹਟ ਜਾਂਦਾ?
ਜੀ।
ਉਦੋਂ ਕੰਗਣਾ ਕਿਉਂ ਨਹੀਂ ਕਹਿੰਦੀ ਅੱਤਵਾਦ ਆ? ਸੰਸਦ ਆ, ਇੱਕ ਸੰਸਦ ਨੂੰ ਕਿਸੇ ਸਟੇਟ ਦੇ ਪ੍ਰਤੀ ਅਜਿਹਾ ਬਿਆਨ ਦੇਣਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਭਾਈ ਕੀ ਰਾਈਟ?
जो आतंकवाद और उग्रवाद पंजाब में बढ़ रहा है, how do we handle that?
ਜਿਹਨੂੰ ਆਈ ਨਹੀਂ ਪਤਾ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀਗਾ। ਸੁਭਾਸ਼ ਚੰਦਰ ਬੋਸ ਨੂੰ ਤਾਂ ਇਹ ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਰਹੀ ਸੀ ਪਹਿਲਾਂ।
First Prime Minister of India, Subhash Chandra Bose.
ਤੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਸਾਡੀ ਸਰਕਾਰ ਵੀ ਨੇ, ਉਹਨੇ ਪਦਮ ਸ਼੍ਰੀ ਤੱਕ ਦਿੱਤਾ ਹੋਇਆ ਹੈਗਾ। ਇਹ ਫਲੋਪ ਹੋਈ ਬਾਲੀਵੁੱਡ ਦੇ ਅੰਦਰ, ਬਾਲੀਵੁੱਡ ਦੇ ਵਿੱਚੋਂ ਕੋਈ ਵੀ ਇਹਦੇ ਹੱਕ 'ਚ ਬੋਲਿਆ? ਅਸੀਂ ਤਾਂ ਉਹ ਕੌਮ ਦੇ ਵਿੱਚੋਂ ਆ ਜਿਨ੍ਹਾਂ ਨੇ 21 ਸਾਲ ਬਾਅਦ ਲੰਡਨ 'ਚ ਜਾ ਕੇ ਵੀ ਜਿਹੜਾ ਆਪਣਾ ਬਦਲਾ ਲੈ ਲਿਆ ਸੀ, ਫਿਰ ਇਹ ਤਾਂ ਸਾਡੀ ਧਰਤੀ ਤੇ ਆਈ ਆ।
SMTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਰਾਜਦੀਪ। ਰਾਜਦੀਪ, ਬਹੁਤ-ਬਹੁਤ ਸਵਾਗਤ ਹੈ। ਪਿਛਲੇ ਦਿਨਾਂ 'ਚ Kangana Ranawat ਵਾਲਾ ਜਿਹੜਾ ਥੱਪੜ ਜਿਹੜਾ ਉਹ ਵੱਜਿਆ ਗਿਆ, ਬੜਾ ਚਰਚਾ ਦੇ ਵਿੱਚ ਹੈ। ਹਰ ਪਾਸੇ ਥੱਪੜ ਦੀ ਚਰਚਾ ਹੋ ਰਹੀ ਹੈ। ਕਿਸੇ ਪਿੰਡ ਦੀ ਸੱਥ 'ਚ ਚਲੇ ਜਾਓ, ਕਿਸੇ ਸ਼ਹਿਰ 'ਚ ਚਲੇ ਜਾਓ ਤੇ ਉੱਥੇ ਇਹੀ ਗੱਲ ਚੱਲ ਰਹੀ ਹੈ।
ਭਗਤਾ ਜੀ, ਕੰਗਣਾ ਪਹਿਲੀ ਵਾਰ ਨਹੀਂ ਵਿਵਾਦਾਂ 'ਚ ਘਿਰੀ ਗਈ, ਇਹ ਪਹਿਲਾਂ ਵੀ ਘਿਰਦੀ ਰਹੀ ਆ।
ਹੂੰ
ਦੇਖੋ, ਜਿਹੜਾ ਥੱਪੜ ਵਾਲੀ ਗੱਲ ਆ, ਉਹ ਹੁਣ ਉਹਦਾ ਕਲੀਅਰ ਨਹੀਂ ਹੋਇਆ, ਕੋਈ ਵੀਡੀਓ ਹਜੇ ਤੱਕ ਨਹੀਂ ਆਈ, ਜਾਂਚ ਪੁਲਿਸ ਕਰ ਰਹੀ ਆ। ਅੱਜ CISF ਦੇ DIG ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ kulwinder kaur ਦੇ ਵੱਲੋਂ ਜਜ਼ਬਾਤੀ ਹੋ ਕੇ, ਭਾਵਨਾ ਦੇ ਵਿੱਚ ਵਹਿ ਕੇ ਜਿਹੜਾ ਨਿੱਜੀ ਤੌਰ ਦੇ ਉੱਤੇ ਕਦਮ ਚੁੱਕਿਆ ਜਾ ਗਿਆ।
ਹੂੰ
ਹਾਲਾਂਕਿ ਆਪਾਂ ਨੂੰ ਪਤਾ ਕਿ ਜਿਹੜੀ ਫੋਰਸ ਹੁੰਦੀ ਹੈ CISF, ਜਿਹੜੀ ਇੱਕ ਦੇਸ਼ ਦੀ ਉਹ ਫੋਰਸ ਆ ਜਿਹੜੀ airport ਦੇ ਉੱਤੇ ਜਿਹੜੀ ਸੁਰੱਖਿਆ ਪ੍ਰਦਾਨ ਕਰਾਉਂਦੀ ਹੈ, ਨਾ ਕਿ ਉਹ ਖੁਦ ਸੁਰੱਖਿਆ ਨੂੰ ਤੋੜੇ।
ਜੀ।
ਜੇ ਕਾਨੂੰਨੀ ਤੌਰ ਦੇ ਉੱਤੇ ਅਸੀਂ ਦੇਖੀਏ ਤਾਂ ਕਾਨੂੰਨਨ ਤੌਰ ਦੇ ਉੱਤੇ ਜਿਹੜਾ kulwinder kaur ਨੇ ਜੇ ਥੱਪੜ ਮਾਰਿਆ ਮੰਨ ਲਓ, ਤਾਂ ਉਹ ਗਲਤ ਆ, ਠੀਕ ਆ, ਉਹਦਾ ਅਸੀਂ ਸਮਰਥਨ ਨਹੀਂ ਕਰ ਸਕਦੇਗੇ।
ਜੀ। ਹੂੰ
ਪਰ ਜੇਕਰ ਗੱਲ ਕੀਤੀ ਜਾਵੇ, ਜੇ kulwinder kaur ਨੇ ਅਜਿਹਾ ਕਦਮ ਚੁੱਕਿਆ ਤਾਂ ਉਹਦੀ ਜ਼ਿੰਮੇਵਾਰ ਕੰਗਣਾ ਵੀ ਆ, ਕਿਉਂਕਿ ਜੇ ਕੰਗਣਾ ਪਹਿਲਾਂ ਤੋਂ ਅਜਿਹੇ ਬਿਆਨ ਦਿੰਦੀ ਆ ਰਹੀ ਹੈ ਜਿਹਦੇ ਨਾਲ ਪੂਰੇ ਪੰਜਾਬ ਦੇ ਲੋਕ ਜਿਹੜੇ ਕੰਗਣਾ ਦੇ ਪ੍ਰਤੀ ਉਹਨਾਂ ਦੇ ਮਨਾਂ ਦੇ ਵਿੱਚ ਗੁੱਸਾ ਹੈਗਾ।
ਜੀ। ਜੀ।
ਕਿਸਾਨ ਅੰਦੋਲਨ 13 ਮਹੀਨੇ ਚੱਲਿਆ, ਉਸ 13 ਮਹੀਨੇ ਦੇ ਦੌਰਾਨ ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਦੀਆਂ ਮਾਵਾਂ, ਭੈਣਾਂ, ਧੀਆਂ, ਪੁੱਤਾਂ ਨੇ ਬਹੁਤ ਕੁਛ ਹੰਢਾਇਆ, ਬਹੁਤ ਕੁਛ ਦੇਖਿਆ।
ਨਹੀਂ, ਪਰ ਜਿਵੇਂ ਰਾਜਦੀਪ ਜੀ ਤੁਸੀਂ ਕਹਿ ਰਹੇ ਹੋ ਕਿ ਮਤਲਬ ਜੇ ਉਹ ਥੱਪੜ ਵੱਜਿਆ ਗਿਆ, ਪਰ ਜੇ ਉਹਦੇ ਬ੍ਰਦਰ ਦੀ ਆਪਾਂ ਜੇ kulwinder kaur ਹੋਣਾ ਦੇ ਬ੍ਰਦਰ ਦੀ ਬਾਈਟ ਜਦੋਂ ਸੁਣਦੇ ਆ ਤਾਂ ਉਹ ਕਹਿ ਰਹੇ ਨੇ ਕਿ ਜਦੋਂ ਉਹ ਚੈਕਿੰਗ ਲਈ ਗੁਜ਼ਰ ਰਹੀ ਸੀ, ਉਹਦਾ ਪਰਸ ਤੇ ਮੋਬਾਈਲ ਉਹਨੇ ਕਿਹਾ ਕਿ ਸਕੈਨ ਕਰਨੇ ਨੇ ਅਸੀਂ, ਮਤਲਬ ਚੈੱਕ ਕਰਨੇ ਆ, ਤਾਂ ਉਸ ਦੇ ਦੌਰਾਨ ਉਹ ਉਹਦੇ ਇੱਥੇ ਜਿਹੜੀ ਨੇਮ ਪਲੇਟ ਲੱਗੀ ਹੈ kulwinder kaur, ਕਹਿੰਦੇ ਕੌਰ ਸ਼ਬਦ ਤੋਂ ਹੀ ਉਹਨਾਂ ਨੂੰ ਲੱਗਿਆ ਕਿ ਨਫ਼ਰਤ ਹੋਈ।
ਹੂੰ ਹੂੰ ਦੇਖੋ, ਇਹ ਉਹਦੇ ਬ੍ਰਦਰ ਦੀ ਵਰਡਿੰਗ ਆ, ਪਰ ਆਫੀਸ਼ੀਅਲ ਤੌਰ ਦੇ ਉੱਤੇ ਇਹਦੀ ਕੋਈ ਪੁਸ਼ਟੀ ਨਹੀਂ ਆ।
ਜੀ
ਕਹਿਣ ਨੂੰ ਤਾਂ ਮੈਂ ਬਹੁਤ ਕੁਝ ਕਹਿ ਦੂੰਗਾ, ਪਰ ਜਿੰਨਾ ਟਾਈਮ ਦੇ ਉੱਤੇ ਕੋਈ ਸਾਡੇ ਕੋਲ ਸਟੀਕ ਜਾਣਕਾਰੀ ਨਹੀਂ ਆਉਂਦੀ, ਕੋਈ ਜਾਂਚ ਹੋ ਕੇ ਜਿਹੜਾ ਹਾਂ ਬਿਲਕੁਲ, kulwinder kaur ਦਾ ਜਿਹੜਾ ਉਹ ਵੀ ਇੱਕ ਕਲਿੱਪ ਆਇਆ ਨਾ ਅੱਜ, ਮੈਂ ਤੁਹਾਨੂੰ ਉਹਨਾਂ ਵੀ ਦੱਸਦਾ, ਉਹ ਵੀ ਕਿਹਾ ਜਾ ਰਿਹਾ, ਕਹਿੰਦੇ ਉਹ ਵੀ ਡੁਪਲੀਕੇਟ ਆ, ਜਿਹਦੇ ਵਿੱਚ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਬੈਠੀ हुई थी, मैंने इसीलिए इसको चपेड़ा लगाया, इसने बयान दिया था कि 100-100 रुपये भाड़े पर ये औरतें आती हैं।
ਜੀ, ਹੋ ਗਿਆ। kulwinder kaur ਹੋਣਾ ਦਾ ਕੋਈ ਬਿਆਨ ਸਾਹਮਣੇ ਨਹੀਂ ਹੈ ਨਾ। ਜੀ। ਹੂੰ ਜੀ।
ਹਿੰਦੀ ਦੇ ਵਿੱਚ ਉਹ ਬੋਲਦਾ ਹੀ ਆ, ਮੈਂ ਤਾਂ ਕਰਕੇ ਹਿੰਦੀ ਬੋਲ ਕੇ ਉਹ ਚੀਜ਼ ਦੱਸੀ ਹੈ, ਦਰਸ਼ਕਾਂ ਨੂੰ ਪਤਾ ਲੱਗ ਜੂਗਾ।
ਹੂੰ
ਪਰ ਉਹ ਵੀ ਕਿਹਾ ਜਾ ਰਿਹਾ ਕਿ ਉਹ ਫੇਕ ਸੀ, ਪਰ ਹੁਣ ਉਹ ਫੇਕ ਸੀ ਜਾਂ ਸੱਚ ਸੀਗੀ ਇਹ ਤਾਂ ਜਾਂ ਤਾਂ kulwinder kaur ਜਾਣਦੀ ਹੈ, ਜਾਂ ਉੱਥੇ ਜਿਹੜੇ ਮੁਲਾਜ਼ਮ ਹੋਰ ਮੌਜੂਦ ਸੀ, ਲੋਕ ਮੌਜੂਦ ਸੀ, ਜਾਂ Kangana Ranaut ਜਾਣਦੀ ਹੈ, ਜਾਂ ਉੱਥੇ ਚੈਕਿੰਗ ਦੇ ਦੌਰਾਨ ਕੀ ਕੁਝ ਹੋਇਆ ਉਹ ਜਾਂ ਤਾਂ kulwinder kaur ਨੂੰ ਪਤਾ, ਜਾਂ ਉੱਥੇ Kangana Ranaut ਨੂੰ ਪਤਾ, ਜਾਂ ਜਿਹੜੇ CCTV ਕੈਮਰੇ ਲੱਗੇ ਸੀ, ਜਾਂ ਫਿਰ ਉਹਨਾਂ ਦੇ ਵਿੱਚ ਜੋ ਤਸਵੀਰਾਂ ਰਿਕਾਰਡ ਹੋਈਆਂ ਉਹਦੇ ਵਿੱਚ ਸੱਚਾਈ ਆ।
ਹੂੰ ਜੀ ਜੀ
ਹਾਲਾਂਕਿ ਇਸ ਸਾਰੀ ਘਟਨਾ ਨੂੰ ਜੇ ਆਪਾਂ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਅੱਜ kulwinder kaur ਦੇ ਹੱਕ ਦੇ ਵਿੱਚ ਖੜ ਰਹੇ ਆ।
ਜੀ।
ਬੀਬੀ ਮਹਿੰਦਰ ਕੌਰ ਜਿਹਦੇ ਨਾਲ ਪਹਿਲਾਂ ਵੀ ਕੰਗਣਾ ਪੰਗਾ ਲੈ ਚੁੱਕੀ ਆ, ਉਹਨਾਂ ਦੇ ਵੱਲੋਂ ਕੇਸ ਵੀ ਕੀਤਾ ਗਿਆ ਸੀ ਵੀ ਮਹਿੰਦਰ ਕੌਰ ਬੜਾ ਚਰਚਾ ਦੇ ਵਿੱਚ ਰਹੇ, ਤਾਂ ਉਹਨਾਂ ਨੇ ਵੀ ਹੁਣ ਫੇਰ ਉਹਨਾਂ ਨੇ ਬੋਲਿਆਗਾ ਕਿ ਇਹ ਚਪੇੜਿਆਂ ਦੇ ਲਾਇਕ ਸੀਗੀ। ਬੜੇ ਸਾਰੇ ਲੋਕ ਕਹਿ ਰਹੇ, ਕੱਲ ਮੈਂ ਫੋਨ ਕਰ ਰਿਹਾ ਸੀਗਾ ਆਪਣੇ ਜਸਲੀਨ ਪਟਿਆਲਾ ਕਿੰਨਰ ਸਮਾਜ ਦਾ, ਉਹ ਵੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਵੀ ਇਹ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੀ ਸੀ, ਫਿਰ ਪੰਜਾਬੀ ਤਾਂ ਸੇਵਾ ਇਸੇ ਤਰੀਕੇ ਨਾਲ ਕਰਦੇ ਆ।
ਹੂੰ ਜੀ।
ਕੋਈ ਕਹਿੰਦਾ ਭਾਜੀ ਮੋੜਤੀ।
ਹੂੰ
ਦੇਖੋ, ਜੇ ਜਜ਼ਬਾਤੀ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਇਹ ਸਹੀ ਆ, ਜਿਹੜੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਜਜ਼ਬਾਤੀ ਤੌਰ ਤੇ ਦੇਖੀਏ ਤਾਂ ਉਹਨਾਂ ਦੇ ਅਨੁਸਾਰ ਸਹੀ ਆ, ਪਰ ਕਾਨੂੰਨਨ ਤੌਰ ਦੇ ਉੱਤੇ ਗਲਤ ਆ।
ਹੂੰ
ਹੁਣ ਗੱਲ ਇੱਥੇ ਆ ਜਾਂਦੀ ਹੈ ਕਿ ਇਹ ਮਾਮਲਾ ਉੱਠਿਆ ਕਿਉਂ, ਇੰਨਾ ਹਾਈਲਾਈਟ ਕਿਉਂ ਹੋਇਆ?
ਜੀ
ਯਾਰ ਇੱਕ ਨਿੱਕੀ ਜਿਹੀ ਘਟਨਾ ਸੀ, ਕੋਈ ਵੀਡੀਓ ਸਾਹਮਣੇ ਨਹੀਂ ਆਈ।
ਜੀ।
ਕੰਗਣਾ ਆ ਕੇ ਸਟੋਰੀ ਪਾਉਂਦੀ ਆ ਕਿ ਮੈਂ airport ਤੋਂ ਲੰਘ ਰਹੀ ਸੀ, ਮੇਰੇ ਨਾਲ ਥੱਪੜ ਮਾਰਿਆ, ਮੈਨੂੰ ਹਿੱਟ ਕੀਤਾ ਇੱਥੇ ਉਹ ਐਸ ਜਵਾਨ ਨੇ, ਤੇ ਉਸ ਤੋਂ ਬਾਅਦ ਉਹਦਾ ਬਿਆਨ ਦੇਣਾ ਕਿ ਪੰਜਾਬ ਅੱਤਵਾਦ ਵੱਲ ਵੱਧ ਰਿਹਾ, ਪੰਜਾਬ ਉਗਰਵਾਦ ਵੱਲ ਵੱਧ ਰਿਹਾ, ਤੇ ਉਹ ਵੀ ਖਾਸ ਤੌਰ ਦੇ ਉੱਤੇ ਉਸ ਦਿਨ ਦੇ ਉੱਤੇ ਜਿਹੜਾ ਦਿਨ ਪੰਜਾਬ ਦੇ ਲਈ ਸਭ ਤੋਂ ਵੱਡਾ ਦਿਨ ਆ, ਪੰਜਾਬ ਦੇ ਲਈ ਕਾਲਾ ਦਿਨ ਆ, ਉਹ ਦਿਨ ਦੇ ਉੱਤੇ ਜੋ ਦਿੱਲੀ ਦੇ ਸਾਨੂੰ ਹਜੇ ਤੱਕ ਜ਼ਖਮ ਦਿੱਤੇ, 40 ਸਾਲ ਪਹਿਲਾਂ ਦੇ ਜ਼ਖਮ ਦਿੱਤੇ, ਉਹ ਹਾਲੇ ਤੱਕ ਉਹ ਜ਼ਖਮ ਭਰੇ ਨਹੀਂ ਗਏ ਤੇ ਨਾ ਹੀ ਉਹ ਜ਼ਖਮ ਭਰੇ ਜਾਣੇ ਆ।
ਹੂੰ ਜੀ ਜੀ ਜੀ।
ਉਸ ਦਿਨ ਦੇ ਉੱਤੇ ਪੰਜਾਬ ਪ੍ਰਤੀ ਅਜਿਹਾ ਬਿਆਨ ਦੇਣਾ, ਇਹ ਮੁੱਦਾ ਇਸੇ ਕਰਕੇ ਹਾਈਲਾਈਟ। ਹਾਲਾਂਕਿ ਇਹਦੇ ਇੱਕ ਹੋਰ ਚਰਚਾ ਚੱਲ ਰਹੀ ਹੈ, ਜਿਵੇਂ ਤੁਸੀਂ ਵੀ ਦੇਖਿਆ ਹੋਣਾ ਹੈਪੀ ਜੀ, ਇੱਕ ਪੋਸਟਰ ਵਾਇਰਲ ਹੋ ਰਿਹਾ ਫਿਲਮ ਦਾ, ਕੰਗਣਾ ਦੀ ਫਿਲਮ ਦਾ ਨਾ, ਐਮਰਜੈਂਸੀ ਦੇ ਉੱਤੇ।
ਫਿਲਮ ਦਾ, ਐਮਰਜੈਂਸੀ ਫਿਲਮ ਦਾ।
ਹੁਣ ਇਹ ਵੀ ਹੋ ਸਕਦਾ ਇੱਕ PR stunt ਵੀ ਹੋ ਸਕਦਾ, ਬਹੁਤ ਸਾਰੇ ਲੋਕ ਇਹਨੂੰ ਕਹਿ ਵੀ ਰਹੇ ਆ, ਹੁਣ ਸੱਚਾਈ ਕੀ ਹੈ ਤਾਂ ਜਾਂਚ ਦੱਸੂਗੀ।
ਜੀ।
ਬਹੁਤ ਸਾਰੇ ਲੋਕ ਇਹਨੂੰ ਜੋੜ ਰਹੇ ਆ ਕਿ ਇਹ ਤਾਂ ਜੀ ਪ੍ਰੀ ਪਲਾਨ ਸੀਗਾ, ਇਹ PR team ਦਾ ਕੰਮ ਆ, ਕਿਉਂਕਿ ਫਿਲਮ ਨੂੰ ਹਾਈਪ ਦੇ ਵਿੱਚ ਲੈ ਕੇ ਜਾਣਾ, ਕੰਗਣਾ ਨੂੰ ਦੁਬਾਰੇ ਫੇਰ ਚਰਚਾ ਦੇ ਵਿੱਚ ਲੈ ਕੇ ਜਾਣਾ। ਕੰਗਣਾ ਹੁਣ ਇੱਕ ਵਾਰੀ ਪਿੱਛੇ ਹਟ ਗਈ ਸੀ, ਹੁਣ ਕੰਗਣਾ ਦੀ ਚਰਚਾ ਨਹੀਂ ਰਹੀ ਸੀ।
ਜੀ
ਹੁਣ ਪੰਜਾਬ ਦੇ ਵਿੱਚ ਐਮਰਜੈਂਸੀ ਤੇ ਉਹ ਫਿਲਮ ਤਿਆਰ ਕੀਤੀ ਗਈ ਹੈ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣੀ ਹੈ ਤੇ ਪੰਜਾਬ ਦਾ ਉਹ ਕਰਨਾ, ਤਾਂ ਪੰਜਾਬ 'ਚ ਕਿਤੇ ਨਾ ਕਿਤੇ ਕੰਗਣਾ ਦਾ ਧਿਆਨ ਖਿਚਾਉਣਾ ਸੀ ਨਾ, ਤਾਂ ਇਸੇ ਕਰਕੇ ਉਹ ਸਾਰੀ ਗੇਮ ਖੇਡੀ ਗਈ।
ਜੀ ਜੀ।
ਅੱਜ ਪੰਜਾਬ 'ਚ ਕੀ ਚੱਲ ਰਿਹਾ? ਚੋਣਾਂ ਤੋਂ ਬਾਅਦ ਪੰਜਾਬ 'ਚ ਚੱਲ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਜੋ ਜੇਲ੍ਹ ਤੋਂ ਬਾਹਰ ਆਊਗਾ ਜਾਂ ਨਹੀਂ ਆਊਗਾ, ਸਰਬਜੀਤ ਸਿੰਘ ਖਾਲਸਾ ਸੰਸਦ ਜਾ ਕੇ ਰਾਹੁਲ ਗਾਂਧੀ ਦੇ ਆਹਮੋ ਸਾਹਮਣੇ ਕਿਵੇਂ ਹੋਣਗੇ। ਚਰਚਾ ਤਾਂ ਅੱਜ ਪੰਜਾਬ 'ਚ ਇਹ ਚੱਲ ਰਹੀ ਸੀ।
ਜੀ।
ਪੰਜਾਬ 'ਚ ਚਰਚਾ ਚੱਲ ਰਹੀ ਸੀ ਕਿ ਬੀਜੇਪੀ ਜਿਹੜੀ ਪੰਜਾਬ ਦੇ ਅੰਦਰ ਉੱਭਰਦੀ ਜਾ ਰਹੀ ਆ, ਬੀਜੇਪੀ ਨੂੰ ਵੋਟ ਪਰਸੈਂਟੇਜ ਵਧਿਆ ਪੰਜਾਬ ਦੇ ਅੰਦਰ, ਹਾਲਾਂਕਿ ਸੀਟ ਚਾਹੇ ਨਹੀਂ ਆਈ, ਚਰਚਾ ਇਹ ਚੱਲ ਰਹੀ ਸੀ, ਪਰ ਉਹ ਮੁੱਦੇ ਡਿਵਰਟ ਕੀਤੇ ਗਏ, ਉਹ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ।
ਜੀ। ਹੂੰ।
ਜੇ ਪ੍ਰੀ ਪਲਾਨਡ ਆ ਤਾਂ ਇਹ ਖਤਰਨਾਕ ਆ, ਜੇ ਪ੍ਰੀ ਪਲਾਨਡ ਨਹੀਂ ਹੈਗਾ ਜਾਂ ਜਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਆਪਾਂ ਕਹੀਏ ਸਹੀ ਆ, ਤਾਂ ਜੋ ਕੰਗਣਾ ਨੇ ਬਿਆਨ ਦਿੱਤਾ ਉਹ ਬਹੁਤ ਗਲਤ ਆ। ਅੱਜ kulwinder kaur ਦੇ ਉੱਤੇ FIR ਦਰਜ ਕਰਤੀ, ਦੋ ਧਾਰਾਵਾਂ ਲਾਤੀਆਂ, ਹਾਲਾਂਕਿ ਦੋਨੇ ਜ਼ਮਾਨਤਯੋਗ ਆ, ਪਰ ਕੰਗਣਾ ਦੇ ਬਿਆਨ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ?
ਜੀ। ਜੀ। ਹੂੰ।
ਸੰਸਦ ਆ, ਇੱਕ ਸੰਸਦ ਨੂੰ ਕਿਸੇ ਸਟੇਟ ਦੇ ਪ੍ਰਤੀ ਅਜਿਹਾ ਬਿਆਨ ਦੇਣਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਭਾਈ ਕੀ ਰਾਈਟ ਹੈ?
ਜੀ।
ਤੁਸੀਂ ਕਿਵੇਂ ਸਾਰੇ ਲੋਕਾਂ ਨੂੰ ਅੱਤਵਾਦੀ ਕਹਿ ਸਕਦੇ ਹੋ? ਦੱਸੋ ਕਿੱਥੇ ਹੁੰਦਾ? ਤੁਸੀਂ ਪੰਜਾਬ ਦੇ ਵਿੱਚ ਮਿੰਟ 'ਚ ਬੋਲਤਾ ਕਿ ਕਿਸਾਨ ਸੜਕਾਂ ਤੇ ਅੱਗੇ ਬੈਠ ਕੇ ਜੀ ਇਹ ਤਾਂ ਖਾਲਿਸਤਾਨੀ ਨੇ, ਇਹ ਤਾਂ ਅੱਤਵਾਦੀ ਨੇ। ਜਦੋਂ ਹਿਮਾਚਲ ਦੇ ਵਿੱਚ ਪੰਜਾਬ ਦੇ ਪੁੱਤਾਂ ਨੂੰ ਮਾਰਿਆ ਜਾਂਦਾ, ਜਦੋਂ ਘੁੰਮਣ ਵਾਸਤੇ ਜਾਂਦੇ ਆ, ਉਦੋਂ ਅੱਤਵਾਦ ਨਹੀਂ ਹੁੰਦਾ?
ਹੂੰ।
ਉਦੋਂ ਕੰਗਣਾ ਕਿਉਂ ਨਹੀਂ ਬੋਲਦੀ?
ਜੀ।
ਉਦੋਂ ਕੰਗਣਾ ਚੁੱਪ ਕਿਉਂ ਹੁੰਦੀ ਹੈ? ਕੀ ਉਦੋਂ ਅੱਖਾਂ ਬੰਦ ਹੋ ਜਾਂਦੀਆਂ, ਫੋਨ ਦਾ ਇੰਟਰਨੈਟ ਮੁੱਕ ਜਾਂਦਾ, ਜਾਂ ਉਦੋਂ ਕੰਗਣਾ ਨੂੰ ਦੀਸਣੋਂ ਹਟ ਜਾਂਦਾ?
ਜੀ।
ਉਦੋਂ ਕੰਗਣਾ ਕਿਉਂ ਨਹੀਂ ਕਹਿੰਦੀ ਅੱਤਵਾਦ ਆ? ਕਿੰਨੀਆਂ ਘਟਨਾਵਾਂ ਹਿਮਾਚਲ ਤੋਂ ਆਉਂਦੀਆਂ ਨੇ, ਤਾਂ ਉਦੋਂ ਵੀ ਬੋਲਣਾ ਚਾਹੀਦਾ। ਤਾਂ ਮੈਨੂੰ ਲੱਗਦਾ ਜਿਹੜੇ ਅਜਿਹੇ ਬਿਆਨ ਦੇਣਾ, ਜਿਹੜੀ ਦੇਖੋ ਸੱਤਾਧਾਰ ਸਰਕਾਰ ਦੇ ਵਿੱਚ ਆ, ਬੀਜੇਪੀ ਦੀ ਕੇਂਦਰ 'ਚ ਸਰਕਾਰ ਆ ਰਹੀ ਆ, ਤਾਂ ਸਰਕਾਰ ਕਦੇ ਵੀ ਨਹੀਂ ਆਪਦੇ ਜਿਹੜੇ ਉਮੀਦਵਾਰ ਆ, ਆਪਦਾ ਸੰਸਦ ਆ। ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋ ਚੁੱਕੀਆਂ ਨੇ, ਚਾਹੇ ਆਪਾਂ ਉਹ ਕੁਸ਼ਤੀ ਸੰਘ ਦੇ ਪ੍ਰਧਾਨ ਦੀ ਗੱਲ ਕੀਤੀ ਜਾਵੇ ਜਾਂ ਅਜੇ ਮਿਸ਼ਰਾ ਟਹਿਣੀ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੇ ਉੱਤੇ ਸ਼ਰੇਆਮ ਗੱਡੀ ਚੜਾਈ, ਪੱਤਰਕਾਰ ਦੀ ਮੌਤ ਹੋਈ, ਹਜੇ ਤੱਕ ਇਨਸਾਫ ਨਹੀਂ ਮਿਲਿਆ।
ਜੀ।
ਤਾਂ ਇਹਦੇ ਤੇ ਵੀ ਆਪਾਂ ਕਾਰਵਾਈ ਦੀ ਉਮੀਦ ਤਾਂ ਨਹੀਂ ਕਰ ਸਕਦੇ ਕਿ ਸਰਕਾਰ ਕੋਈ ਕਾਰਵਾਈ ਕਰੂਗੀ। ਪਰ ਦੇਖੋ ਜਦੋਂ ਕਹਿੰਦੇ ਹੁੰਦੇ ਆ ਨਾ, ਕਹਿੰਦੇ ਜਦੋਂ ਸਾਰੇ ਰਸਤੇ ਫੇਲ ਹੋ ਜਾਣ ਤਾਂ ਉਦੋਂ ਪਰਮਾਤਮਾ ਕੋਈ ਰਸਤੇ ਖੋਲਦਾ। ਤਾਂ ਕੰਗਣਾ ਨੂੰ ਇੱਕ ਤਰ੍ਹਾਂ ਦੀ ਸਜ਼ਾ ਮਿਲੀ ਹੈ, ਜੇ ਜਿਵੇਂ ਵੀ ਕੀਤਾ ਉਹਨੇ, ਜੇ ਥੱਪੜ ਵੱਜਿਆ ਤਾਂ ਕੰਗਣਾ ਨੂੰ ਉਹਦਾ ਅਹਿਸਾਸ ਹੋਣਾ ਚਾਹੀਦਾ ਕਿ ਜੋ ਤੂੰ ਗਲਤੀ ਕੀਤੀ ਹੈ।
ਜੀ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਘਟਨਾ ਯਾਦ ਦਵਾ ਦੇਵਾਂ, ਜਦੋਂ ਇੱਕ ਵਾਰ ਕੰਗਣਾ ਬਾਏ ਰੋਡ ਪੰਜਾਬ 'ਚ ਲੰਘ ਰਹੀ ਸੀ ਤਾਂ ਕਿਸਾਨ ਕਾਲੀਆਂ ਝੰਡੀਆਂ ਲੈ ਕੇ ਮੂਹਰੇ ਆ ਗਏ ਸੀਗੇ, ਤਾਂ ਉਹਦੇ ਵਿੱਚ ਬੀਬੀਆਂ ਵੀ ਸਨ।
ਜੀ।
ਤਾਂ ਜੋ ਕੰਗਣਾ ਨੇ ਉਹਦੇ ਵਿੱਚ ਇਸ਼ਾਰੇ ਕੀਤੇ ਸੀ, ਅੱਜ ਵੀ ਇੰਟਰਨੈਟ ਦੇ ਉੱਤੇ ਉਹ ਵੀਡੀਓਆਂ ਮੌਜੂਦ ਨੇ, ਅੱਜ ਵੀ ਤਸਵੀਰਾਂ ਮੌਜੂਦ ਨੇ।
ਜੀ।
ਕੀ ਉਹ ਇਸ਼ਾਰੇ ਵਾਜਬ ਸੀਗੇ? ਕਿ ਕੰਗਣਾ ਕਿਸੇ ਦੀ ਧੀ ਨਹੀਂ? ਕਿ ਜਿਹੜੀਆਂ ਉਹ ਭੈਣਾਂ ਮਾਤਾਵਾਂ ਸਾਡੀਆਂ ਬੈਠੀਆਂ ਸੜਕਾਂ ਤੇ ਅੱਜ ਆਪਣੇ ਹੱਕ ਮੰਗ ਰਹੀਆਂ, ਉਹ ਕਿਸੇ ਦੀਆਂ ਮਾਵਾਂ ਭੈਣਾਂ ਨਹੀਂ? ਉਹਨਾਂ ਦੀ ਕੋਈ ਇੱਜ਼ਤ ਨਹੀਂ ਗੀ?
ਜੀ।
ਤੂੰ ਭਾਈ ਮਿੰਟ ਦੇ ਵਿੱਚ ਉੱਠਦੀ ਆ, ਇੱਕ ਬਿਆਨ ਦੇ ਦਿੰਨੀ ਆ। ਪਤਾ ਨਹੀਂ ਪੰਜਾਬ ਦੇ ਨਾਲ ਇਹਨੂੰ ਭਗਤਾ ਜੀ ਕੀ ਉਹ ਵੈਰ ਆ ਇਹਨੂੰ, ਪਤਾ ਨਹੀਂ ਪੰਜਾਬ ਨੇ ਇਹਦਾ ਕੀ ਮਾੜਾ ਕਰਤਾ, ਕੀ ਉਹ ਕਰਤਾ। ਮੈਨੂੰ ਲੱਗਦਾ ਨਾ ਇਹਦੀਆਂ ਫਿਲਮਾਂ ਵੀ ਸਭ ਤੋਂ ਵੱਧ ਪੰਜਾਬ ਵਾਲਿਆਂ ਨੇ ਦੇਖੀਆਂ ਹੋਣੀਆਂ, ਤੇ ਉਹਨਾਂ ਪੰਜਾਬ ਵਾਲਿਆਂ ਨੂੰ ਇਹ ਗਾਲਾਂ ਕੱਢ ਰਹੀ ਆ, ਕਿਉਂਕਿ ਸਾਡੇ ਪੰਜਾਬ ਵਾਲੇ ਵੱਧ ਫਿਲਮਾਂ ਦੇਖਦੇ ਆ ਨਾ।
ਜੀ। ਹੂੰ।
ਤਾਂ ਇਹਨੂੰ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ। ਖਾਸ ਤੌਰ ਤੇ ਹੁਣ ਤਾਂ ਤੂੰ ਸੰਸਦ ਮੈਂਬਰ ਚੁਣੀ ਜਾ ਚੁੱਕੀ ਆ ਤੇ ਇੱਕ ਅਹੁਦਾ ਸਮਝ, ਨਾਲੇ ਮੈਂ ਤਾਂ ਇਹ ਤੋਂ ਉਮੀਦ ਨਹੀਂ ਕਰ ਸਕਦਾ ਜਿਹਨੂੰ ਆਈ ਨਹੀਂ ਪਤਾ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀਗਾ, ਉਹ ਤੋਂ ਕੀ ਉਮੀਦ ਕਰ ਸਕਦੇ ਹੋ?
ਜੀ।
ਸੁਭਾਸ਼ ਚੰਦਰ ਬੋਸ ਨੂੰ ਤਾਂ ਇਹ ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਰਹੀ ਸੀ ਪਹਿਲਾਂ।
ਹੂੰ।
ਤੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਸਾਡੀ ਸਰਕਾਰ ਵੀ ਨੇ ਉਹਨੇ ਪਦਮ ਸ਼੍ਰੀ ਤੱਕ ਦਿੱਤਾ ਹੋਇਆ ਹੈਗਾ।
ਜੀ।
ਜੇ ਇਹੋ ਜਿਹੇ ਲੋਕ ਸੰਸਦ ਜਾਣਗੇ, ਸੰਸਦ ਜਾ ਕੇ ਕੀ ਗੱਲ ਕਰੂ ਇਹ? ਆਹੀ ਕੁਝ ਕਰਨਾ। ਇਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਭੜਕਾਉਣ ਦੀਆਂ ਗੱਲਾਂ ਨੇ। ਇਹ ਸਿਰਫ ਆਪਦੀ ਪਬਲਿਸਿਟੀ ਦੇ ਲਈ ਅਜਿਹੇ ਬਿਆਨ ਦਿੰਦੀ ਆ। ਅਜਿਹੇ ਬਿਆਨ ਦੇ ਦੇ ਕੇ ਇਹ ਫੇਲ ਅਦਾਕਾਰ ਸੀ। ਤੁਸੀਂ 5 ਸਾਲ ਬਾਅਦ ਦੇਖ ਲਿਓ, ਇਹ ਫੇਲ MP ਹੋਊਗੀ।
ਜੀ।
ਇਹ ਫਲੋਪ ਹੋਈ ਬਾਲੀਵੁੱਡ ਦੇ ਅੰਦਰ। ਬਾਲੀਵੁੱਡ ਦੇ ਵਿੱਚੋਂ ਕੋਈ ਵੀ ਇਹਦੇ ਹੱਕ 'ਚ ਬੋਲਿਆ? ਕਿੰਨੀਆਂ ਸੈਲੀਬ੍ਰਿਟੀਆਂ ਬੈਠੀਆਂ, ਕਿਸੇ ਨੇ ਵੀ ਬਿਆਨ ਦਿੱਤਾ ਵੀ ਭਾਈ ਕੰਗਣਾ ਨਾਲ ਗਲਤ ਹੋਇਆ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਨਾਲ ਵੀ ਨਹੀਂ ਇਹਦੀ ਬਣਦੀ, ਉਹਨਾਂ ਨਾਲ ਵੀ ਲੜਦੀ ਰਹਿੰਦੀ ਆ।
ਜੀ
ਉਹਨਾਂ ਨੂੰ ਪਤਾ ਇਹ ਗਲਤ ਆ, ਤਾਂ ਕਰਕੇ ਕੋਈ ਇਹਦੇ ਹੱਕ 'ਚ ਨਹੀਂ ਬੋਲਦੇ ਆ। ਤੇ ਇਹਨੂੰ ਮੰਨਣਾ ਪਊਗਾ, ਇਹ ਕਰਨੀਆਂ ਭਰਨੀਆਂ ਸਾਰੀਆਂ ਇੱਥੇ ਹੀ ਨੇ। ਜੇ ਤੁਸੀਂ ਅੱਜ ਕਿਸੇ ਨੂੰ ਉਕਸਾਓਗੇ, ਕਿਸੇ ਦੇ ਬਾਰੇ ਬੋਲੋਗੇ, ਉਹ ਮਨਾਂ ਦੇ ਅੰਦਰ ਗੁੱਸਾ ਰਹਿ ਜਾਂਦਾ।
ਜੀ
ਅਸੀਂ ਤਾਂ ਉਹ ਕੌਮ ਦੇ ਵਿੱਚੋਂ ਆ ਜਿਨ੍ਹਾਂ ਨੇ 21 ਸਾਲ ਬਾਅਦ ਲੰਡਨ 'ਚ ਜਾ ਕੇ ਵੀ ਜਿਹੜਾ ਆਪਣਾ ਬਦਲਾ ਲੈ ਲਿਆ ਸੀ। ਫਿਰ ਇਹ ਤਾਂ ਤੂੰ ਸਾਡੀ ਧਰਤੀ ਤੇ ਆਈ ਆ।
ਜੀ।